Chandigarh national highway ਮੁੜ ਤੋਂ ਚਾਲੂ ਕਰ ਦਿੱਤਾ ਗਿਆ ਹੈ। ਦਰਅਸਲ ਢਿੱਗਾ ਡਿੱਗਣ ਦੇ ਕਾਰਨ ਬੀਤੀ ਰਾਤ ਤੇ ਹਾਈਵੇ ਬੰਦ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਕਈ ਘੰਟਿਆਂ ਤੱਕ ਵਾਹਨ ਚਾਲਕ ਉੱਥੇ ਹੀ ਫਸੇ ਰਹੇ ਸਨ। ਕਈਆਂ ਨੂੰ ਵਾਹਨਾਂ ਦੇ ਵਿੱਚ ਹੀ ਰਾਤ ਕੱਟਣੀ ਪਈ ਸੀ। ਤਾਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ ਤੋਂ। ਅੱਗੇ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਤੇ ਸਫ਼ਰ ਕਰਨਾ ਇਸ ਵੇਲੇ ਖਤਰੇ ਤੋਂ ਖਾਲੀ ਨਜ਼ਰ ਨਹੀਂ ਆ ਰਿਹਾ। ਕਈ ਥਾਵਾਂ ਤੇ ਜ਼ਮੀਨ ਖਿਸਕਣ ਦੇ ਕਾਰਨ ਵੱਡਾ ਖਤਰਾ ਬਣਿਆ ਹੋਇਆ ਹੈ ਤੇ ਇਸ ਬਰਸਾਤ ਦੇ ਮੌਸਮ ਦੇ ਵਿੱਚ ਮੰਡੀ ਜ਼ਿਲ੍ਹਾ ਪ੍ਰਸ਼ਾਸਨ ਨੇ ਲੋਕਾਂ ਦੇ ਲਈ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਦੱਸਦੀ ਕਿ ਹੁਣ ਮਨਾਲੀ ਚੰਡੀਗੜ੍ਹ ਹਾਈਵੇ ਜਿਹੜਾ ਹੈ ਖੋਲ ਦਿੱਤਾ ਗਿਆ ਹੈ। ਬੀਤੀ ਰਾਤ ਢਿੱਗਾ ਡਿੱਗਣ ਤੋਂ ਬਾਅਦ ਹਾਈਵੇ ਬੰਦ ਹੋ ਚੁੱਕਿਆ ਸੀ। ਮੌਨਸੂਨ ਦੇ ਮੌਸਮ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀ ਯਾਤਰਾ ਤਾਂ ਕਹਿ ਸਕਦੇ ਆ ਕਿ ਕਿਸੇ ਜੰਗ ਤੋਂ ਘੱਟ ਨਹੀਂ ਹੈ। ਕਈ ਥਾਵਾਂ ਤੇ ਜ਼ਮੀਨ ਖਿਸਕਣ ਤੇ ਤੇਜ਼ ਬਰਸਾਤ ਦੇ ਕਾਰਨ ਸੜਕਾਂ ਬੰਦ ਹੋ ਚੁੱਕੀਆਂ ਨੇ ਤੇ ਲੋਕ ਫਸ ਚੁੱਕੇ ਨੇ। ਇੱਥੇ ਮੰਡੀ ਜ਼ਿਲ੍ਹੇ ਦੇ ਵਿੱਚ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਢਿੱਗਾ ਡਿੱਗਣ ਦੇ ਕਾਰਨ ਕਰੀਬ ਦਸ ਘੰਟੇ ਬੰਦ ਰਿਹਾ ਤੇ ਫਿਲਹਾਲ ਹੁਣ ਇਸ ਨੂੰ ਖੋਲ ਦਿੱਤਾ ਗਿਆ। ਤਾਂ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਤੇ ਜ਼ਮੀਨ ਖਿਸਕਣ ਤੋਂ ਬਾਅਦ ਬੀਤੀ ਰਾਤ ਇਹ ਹਾਈਵੇ ਬੰਦ ਕਰ ਦਿੱਤਾ ਜਾਂਦਾ ਹੈ। ਇਸ ਦੌਰਾਨ ਸੜਕ ਤੇ ਕਈ ਕਿਲੋਮੀਟਰ ਤੱਕ ਲੰਬੀਆਂ ਕਤਾਰਾਂ ਲੱਗ ਗਈਆਂ ਸਨ ਤੇ ਇਸੇ ਦੌਰਾਨ ਹਾਈਵੇ ਤੇ ਹੀ ਵਾਹਨਾਂ ਦੇ ਵਿੱਚ ਲੋਕਾਂ ਨੂੰ ਰਾਤ ਕੱਟਣੀ ਪਈ ਸੀ। ਕਈ ਬੱਸਾਂ, ਕਾਰ ਤੇ ਟਰੱਕ ਸਵਾਰ ਜਿਹੜੇ ਨੇ ਹਾਈਵੇ ਦੇ ਖੁੱਲਣ ਦਾ ਇੰਤਜ਼ਾਰ ਕਰ ਰਹੇ ਸਨ ਤੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਨੌਂ ਘੰਟਿਆਂ ਤੋਂ ਬਾਅਦ ਆਵਾਜਾਈ ਬਹਾਲ ਕੀਤੀ ਗਈ ਹੈ। ਮੰਡੀ ਤੇ ਪੰਡੋਹ ਦੇ ਵਿਚਕਾਰ ਹਾਈਵੇ ਤੇ ਮੀਲ ਪੰਜ, ਛੇ ਤੇ ਨੌਂ ਦੇ ਨੇੜੇ ਢਿੱਗਾ ਡਿੱਗਣ ਦੇ ਕਾਰਨ ਹਾਈਵੇ ਤੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਮਲਬਾ ਡਿੱਗ ਗਿਆ ਸੀ, ਜਿਸ ਕਾਰਨ ਬੀਤੀ ਰਾਤ ਆਵਾਜਾਈ ਬੰਦ ਕਰ ਦਿੱਤੀ ਗਈ ਸੀ। ਤਾਂ ਕਤਾਰਾਂ ਵੇਖ ਲਓ ਕਿਵੇਂ ਇੱਕ ਤੋਂ ਬਾਅਦ ਇੱਕ ਗੱਡੀ ਲਾਈਨ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ। ਕਈ ਘੰਟਿਆਂ ਤੱਕ ਇੱਥੇ ਲੋਕਾਂ ਨੂੰ ਇੰਤਜ਼ਾਰ ਕਰਨਾ ਪਿਆ। ਇਹ ਵੀ ਦੱਸਦੀ ਕਿ ਇੱਥੇ ਜਿਹੜਾ ਹਾਈਵੇ ਫਿਲਹਾਲ ਦੇ ਲਈ ਤਾਂ ਖੋਲ ਦਿੱਤਾ ਗਿਆ, ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਐਡਵਾਈਜ਼ਰੀ ਹੈ ਉਹ ਜਾਰੀ ਕੀਤੀ ਗਈ ਹੈ, ਕਿਉਂਕਿ ਇਸ ਮੀਂਹ ਦੇ ਮੌਸਮ ਦੇ ਵਿੱਚ ਲੈਂਡਸਲਾਈਡ ਵਰਗੀਆਂ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਨੇ।